ਦੇਸ਼ ਭਰ ਦੇ ਵਿੱਚ ਵਿੱਤ ਮੰਤਰੀ NirmalaSitharaman ਦੇ ਵੱਲੋਂ ਬਜਟ ਹੈ ਜਿਹੜਾ ਪੇਸ਼ ਕੀਤਾ ਗਿਆ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸਭ ਦੀਆਂ ਨਜ਼ਰਾਂ ਇਸ ਬਜਟ ਦੇ ਉੱਪਰ ਜਿਹੜੀਆਂ ਟਿਕੀਆਂ ਹੋਈਆਂ ਸੀ ਕਿ ਆਖਿਰਕਾਰ ਕਿਹੜੀ ਚੀਜ਼ ਹੈ ਜਿਹੜੀ ਮਹਿੰਗੀ ਹੋਏਗੀ, ਕਿਹੜੀ ਚੀਜ਼ ਸਸਤੀ ਹੋਏਗੀ, ਤਾਂ ਕੀ ਕੀ ਵੱਡੇ ਫੈਸਲੇ ਨੇ ਜਿਹੜੇ ਇਸ ਬਜਟ ਦੇ ਵਿੱਚ ਲਏ ਜਾਣਗੇ। ਸਭ ਦੀਆਂ ਨਜ਼ਰਾਂ ਨੇ ਜਿਹੜੀਆਂ ਟਿਕੀਆਂ ਹੋਈਆਂ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਕੋਈ ਆਮਦਨ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਰਹੀ ਹੈ, ਤੁਸੀਂ ਉਸ ਨੂੰ ਲੁਕਾਉਂਦੇ ਹੋ, ਤਾਂ ਆਮਦਨ ਲੁਕਾਉਣ ਦੇ ਵਿੱਚ ਤੁਹਾਨੂੰ ਕੋਈ ਵੀ ਸਜ਼ਾ ਹੈ ਜਿਹੜੀ ਨਹੀਂ ਦਿੱਤੀ ਜਾਵੇਗੀ। ਜੀ ਹਾਂ, ਤਾਂ ਇਹ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਆਮਦਨ ਹੈ ਜਿਹੜੀ ਤੁਹਾਡੀ ਵੀਹ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਜੇ ਆਮਦਨ ਵੀਹ ਲੱਖ ਤੋਂ ਵੱਧ ਹੋਵੇਗੀ ਤਾਂ ਤੁਹਾਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਇਹ ਇਨਕਮ ਹੈ ਜਿਹੜੀ ਸ਼ੋਅ ਕਰਨੀ ਪਵੇਗੀ ਤੇ ਤੀਹ ਪ੍ਰਤੀਸ਼ਤ ਟੈਕਸ ਤੇ ਵੀ ਤੁਸੀਂ ਜਿਹੜੇ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਜੀ ਹਾਂ, ਤਾਂ ਜੇਕਰ ਤੁਸੀਂ ਤੀਹ ਪ੍ਰਤੀਸ਼ਤ ਟੈਕਸ ਅਦਾ ਕਰੋਗੇ ਤਾਂ ਫਿਰ ਤੁਸੀਂ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਡਿਜੀਟਲੀ ਸਰਕਾਰ ਤੁਹਾਡੇ ਪੈਸੇ ਤੇ ਨਜ਼ਰ ਰੱਖੇਗੀ, ਕਿਉਂਕਿ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਨਵਾਂ ਟੈਕਸ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਜਾ ਰਿਹਾ ਹੈ। ਜੀ ਹਾਂ, ਤਾਂ ਨਵਾਂ ਟੈਕਸ ਵੀ ਹੈ ਜਿਹੜਾ ਲਾਗੂ ਹੋਣ ਜਾ ਰਿਹਾ। ਉੱਥੇ ਜੇਕਰ ਤੁਹਾਡੇ ਘਰ ਕੋਈ ਇਨਕਮ ਆਉਂਦੀ ਹੈ, ਵਿਦੇਸ਼ ਦੇ ਵਿੱਚੋਂ ਆਉਂਦੀ ਹੈ, ਤਾਂ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਮਿਲੇਗੀ। ਇਹ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਦੇਸ਼ ਦੇ ਵਿੱਚੋਂ ਇਨਕਮ ਆਉਂਦੀ ਹੈ, ਤੁਹਾਨੂੰ ਕੋਈ ਵੀ ਜਿਹੜੀ ਸਜ਼ਾ ਨਹੀਂ ਦਿੱਤੀ ਜਾਵੇਗੀ, ਪਰ ਤੁਹਾਡੀ ਜਿਹੜੀ ਇਹ ਇਨਕਮ ਹੈ ਵੀਹ ਲੱਖ ਤੋਂ ਥੱਲੇ ਹੋਣੀ ਚਾਹੀਦੀ ਹੈ। ਜੇਕਰ ਵੀਹ ਲੱਖ ਤੋਂ ਉੱਪਰ ਇਹ ਇਨਕਮ ਹੁੰਦੀ ਹੈ ਤਾਂ ਫਿਰ ਤੁਹਾਨੂੰ ਜਿਹੜਾ ਕਿ ਟੈਕਸ ਦੇਣਾ ਪਵੇਗਾ, ਤੀਹ ਪ੍ਰਤੀਸ਼ਤ ਟੈਕਸ ਦੇ ਕੇ ਤੁਹਾਨੂੰ ਜੁਰਮਾਨਾ ਹੈ ਜਿਹੜਾ ਉਹ ਭਰਨਾ ਪਵੇਗਾ। ਅੱਜ ਦੇਸ਼ ਭਰ ਦੇ ਵਿੱਚ ਵਿੱਤ ਮੰਤਰੀ NirmalaSitharaman ਦੇ ਵੱਲੋਂ ਬਜਟ ਹੈ ਜਿਹੜਾ ਪੇਸ਼ ਕੀਤਾ ਗਿਆ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸਭ ਦੀਆਂ ਨਜ਼ਰਾਂ ਇਸ ਬਜਟ ਦੇ ਉੱਪਰ ਜਿਹੜੀਆਂ ਟਿਕੀਆਂ ਹੋਈਆਂ ਸੀ ਕਿ ਆਖਿਰਕਾਰ ਕਿਹੜੀ ਚੀਜ਼ ਹੈ ਜਿਹੜੀ ਮਹਿੰਗੀ ਹੋਏਗੀ, ਕਿਹੜੀ ਚੀਜ਼ ਸਸਤੀ ਹੋਏਗੀ, ਤਾਂ ਕੀ ਕੀ ਵੱਡੇ ਫੈਸਲੇ ਨੇ ਜਿਹੜੇ ਇਸ ਬਜਟ ਦੇ ਵਿੱਚ ਲਏ ਜਾਣਗੇ। ਸਭ ਦੀਆਂ ਨਜ਼ਰਾਂ ਨੇ ਜਿਹੜੀਆਂ ਟਿਕੀਆਂ ਹੋਈਆਂ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਕੋਈ ਆਮਦਨ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਰਹੀ ਹੈ, ਤੁਸੀਂ ਉਸ ਨੂੰ ਲੁਕਾਉਂਦੇ ਹੋ, ਤਾਂ ਆਮਦਨ ਲੁਕਾਉਣ ਦੇ ਵਿੱਚ ਤੁਹਾਨੂੰ ਕੋਈ ਵੀ ਸਜ਼ਾ ਹੈ ਜਿਹੜੀ ਨਹੀਂ ਦਿੱਤੀ ਜਾਵੇਗੀ। ਜੀ ਹਾਂ, ਤਾਂ ਇਹ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਆਮਦਨ ਹੈ ਜਿਹੜੀ ਤੁਹਾਡੀ ਵੀਹ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਜੇ ਆਮਦਨ ਵੀਹ ਲੱਖ ਤੋਂ ਵੱਧ ਹੋਵੇਗੀ ਤਾਂ ਤੁਹਾਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਇਹ ਇਨਕਮ ਹੈ ਜਿਹੜੀ ਸ਼ੋਅ ਕਰਨੀ ਪਵੇਗੀ ਤੇ ਤੀਹ ਪ੍ਰਤੀਸ਼ਤ ਟੈਕਸ ਤੇ ਵੀ ਤੁਸੀਂ ਜਿਹੜੇ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਜੀ ਹਾਂ, ਤਾਂ ਜੇਕਰ ਤੁਸੀਂ ਤੀਹ ਪ੍ਰਤੀਸ਼ਤ ਟੈਕਸ ਅਦਾ ਕਰੋਗੇ ਤਾਂ ਫਿਰ ਤੁਸੀਂ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਡਿਜੀਟਲੀ ਸਰਕਾਰ ਤੁਹਾਡੇ ਪੈਸੇ ਤੇ ਨਜ਼ਰ ਰੱਖੇਗੀ, ਕਿਉਂਕਿ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਨਵਾਂ ਟੈਕਸ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਜਾ ਰਿਹਾ ਹੈ। ਜੀ ਹਾਂ, ਤਾਂ ਨਵਾਂ ਟੈਕਸ ਵੀ ਹੈ ਜਿਹੜਾ ਲਾਗੂ ਹੋਣ ਜਾ ਰਿਹਾ। ਉੱਥੇ ਜੇਕਰ ਤੁਹਾਡੇ ਘਰ ਕੋਈ ਇਨਕਮ ਆਉਂਦੀ ਹੈ, ਵਿਦੇਸ਼ ਦੇ ਵਿੱਚੋਂ ਆਉਂਦੀ ਹੈ, ਤਾਂ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਮਿਲੇਗੀ। ਇਹ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਦੇਸ਼ ਦੇ ਵਿੱਚੋਂ ਇਨਕਮ ਆਉਂਦੀ ਹੈ, ਤੁਹਾਨੂੰ ਕੋਈ ਵੀ ਜਿਹੜੀ ਸਜ਼ਾ ਨਹੀਂ ਦਿੱਤੀ ਜਾਵੇਗੀ, ਪਰ ਤੁਹਾਡੀ ਜਿਹੜੀ ਇਹ ਇਨਕਮ ਹੈ ਵੀਹ ਲੱਖ ਤੋਂ ਥੱਲੇ ਹੋਣੀ ਚਾਹੀਦੀ ਹੈ। ਜੇਕਰ ਵੀਹ ਲੱਖ ਤੋਂ ਉੱਪਰ ਇਹ ਇਨਕਮ ਹੁੰਦੀ ਹੈ ਤਾਂ ਫਿਰ ਤੁਹਾਨੂੰ ਜਿਹੜਾ ਕਿ ਟੈਕਸ ਦੇਣਾ ਪਵੇਗਾ, ਤੀਹ ਪ੍ਰਤੀਸ਼ਤ ਟੈਕਸ ਦੇ ਕੇ ਤੁਹਾਨੂੰ ਜੁਰਮਾਨਾ ਹੈ ਜਿਹੜਾ ਉਹ ਭਰਨਾ ਪਵੇਗਾ। ਅੱਜ ਦੇਸ਼ ਭਰ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਹੈ ਜਿਹੜਾ ਪੇਸ਼ ਕੀਤਾ ਗਿਆ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸਭ ਦੀਆਂ ਨਜ਼ਰਾਂ ਇਸ ਬਜਟ ਦੇ ਉੱਪਰ ਜਿਹੜੀਆਂ ਟਿਕੀਆਂ ਹੋਈਆਂ ਸੀ ਕਿ ਆਖਿਰਕਾਰ ਕਿਹੜੀ ਚੀਜ਼ ਹੈ ਜਿਹੜੀ ਮਹਿੰਗੀ ਹੋਏਗੀ, ਕਿਹੜੀ ਚੀਜ਼ ਸਸਤੀ ਹੋਏਗੀ, ਤਾਂ ਕੀ ਕੀ ਵੱਡੇ ਫੈਸਲੇ ਨੇ ਜਿਹੜੇ ਇਸ ਬਜਟ ਦੇ ਵਿੱਚ ਲਏ ਜਾਣਗੇ। ਸਭ ਦੀਆਂ ਨਜ਼ਰਾਂ ਨੇ ਜਿਹੜੀਆਂ ਟਿਕੀਆਂ ਹੋਈਆਂ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਕੋਈ ਆਮਦਨ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਰਹੀ ਹੈ, ਤੁਸੀਂ ਉਸ ਨੂੰ ਲੁਕਾਉਂਦੇ ਹੋ, ਤਾਂ ਆਮਦਨ ਲੁਕਾਉਣ ਦੇ ਵਿੱਚ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਦਿੱਤੀ ਜਾਵੇਗੀ। ਜੀ ਹਾਂ, ਤਾਂ ਇਹ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਆਮਦਨ ਹੈ ਜਿਹੜੀ ਤੁਹਾਡੀ ਵੀਹ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਜੇ ਆਮਦਨ ਵੀਹ ਲੱਖ ਤੋਂ ਵੱਧ ਹੋਵੇਗੀ ਤਾਂ ਤੁਹਾਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਇਹ ਇਨਕਮ ਹੈ ਜਿਹੜੀ ਸ਼ੋਅ ਕਰਨੀ ਪਵੇਗੀ ਤੇ ਤੀਹ ਪ੍ਰਤੀਸ਼ਤ ਟੈਕਸ ਤੇ ਵੀ ਤੁਸੀਂ ਜਿਹੜੇ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਜੀ ਹਾਂ, ਤਾਂ ਜੇਕਰ ਤੁਸੀਂ ਤੀਹ ਪ੍ਰਤੀਸ਼ਤ ਟੈਕਸ ਅਦਾ ਕਰੋਗੇ ਤਾਂ ਫਿਰ ਤੁਸੀਂ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਡਿਜੀਟਲੀ ਸਰਕਾਰ ਤੁਹਾਡੇ ਪੈਸੇ ਤੇ ਨਜ਼ਰ ਰੱਖੇਗੀ, ਕਿਉਂਕਿ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਨਵਾਂ ਟੈਕਸ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਜਾ ਰਿਹਾ ਹੈ। ਜੀ ਹਾਂ, ਤਾਂ ਨਵਾਂ ਟੈਕਸ ਵੀ ਹੈ ਜਿਹੜਾ ਲਾਗੂ ਹੋਣ ਜਾ ਰਿਹਾ। ਉੱਥੇ ਜੇਕਰ ਤੁਹਾਡੇ ਘਰ ਕੋਈ ਇਨਕਮ ਆਉਂਦੀ ਹੈ, ਵਿਦੇਸ਼ ਦੇ ਵਿੱਚੋਂ ਆਉਂਦੀ ਹੈ, ਤਾਂ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਮਿਲੇਗੀ। ਇਹ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਦੇਸ਼ ਦੇ ਵਿੱਚੋਂ ਇਨਕਮ ਆਉਂਦੀ ਹੈ, ਤੁਹਾਨੂੰ ਕੋਈ ਵੀ ਜਿਹੜੀ ਸਜ਼ਾ ਨਹੀਂ ਦਿੱਤੀ ਜਾਵੇਗੀ, ਪਰ ਤੁਹਾਡੀ ਜਿਹੜੀ ਇਹ ਇਨਕਮ ਹੈ ਵੀਹ ਲੱਖ ਤੋਂ ਥੱਲੇ ਹੋਣੀ ਚਾਹੀਦੀ ਹੈ। ਜੇਕਰ ਵੀਹ ਲੱਖ ਤੋਂ ਉੱਪਰ ਇਹ ਇਨਕਮ ਹੁੰਦੀ ਹੈ ਤਾਂ ਫਿਰ ਤੁਹਾਨੂੰ ਜਿਹੜਾ ਕਿ ਟੈਕਸ ਦੇਣਾ ਪਵੇਗਾ, ਤੀਹ ਪ੍ਰਤੀਸ਼ਤ ਟੈਕਸ ਦੇ ਕੇ ਤੁਹਾਨੂੰ ਜੁਰਮਾਨਾ ਹੈ ਜਿਹੜਾ ਉਹ ਭਰਨਾ ਪਵੇਗਾ। ਅੱਜ ਦੇਸ਼ ਭਰ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਹੈ ਜਿਹੜਾ ਪੇਸ਼ ਕੀਤਾ ਗਿਆ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸਭ ਦੀਆਂ ਨਜ਼ਰਾਂ ਇਸ ਬਜਟ ਦੇ ਉੱਪਰ ਜਿਹੜੀਆਂ ਟਿਕੀਆਂ ਹੋਈਆਂ ਸੀ ਕਿ ਆਖਿਰਕਾਰ ਕਿਹੜੀ ਚੀਜ਼ ਹੈ ਜਿਹੜੀ ਮਹਿੰਗੀ ਹੋਏਗੀ, ਕਿਹੜੀ ਚੀਜ਼ ਸਸਤੀ ਹੋਏਗੀ, ਤਾਂ ਕੀ ਕੀ ਵੱਡੇ ਫੈਸਲੇ ਨੇ ਜਿਹੜੇ ਇਸ ਬਜਟ ਦੇ ਵਿੱਚ ਲਏ ਜਾਣਗੇ। ਸਭ ਦੀਆਂ ਨਜ਼ਰਾਂ ਨੇ ਜਿਹੜੀਆਂ ਟਿਕੀਆਂ ਹੋਈਆਂ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਕੋਈ ਆਮਦਨ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਰਹੀ ਹੈ, ਤੁਸੀਂ ਉਸ ਨੂੰ ਲੁਕਾਉਂਦੇ ਹੋ, ਤਾਂ ਆਮਦਨ ਲੁਕਾਉਣ ਦੇ ਵਿੱਚ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਦਿੱਤੀ ਜਾਵੇਗੀ। ਜੀ ਹਾਂ, ਤਾਂ ਇਹ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਆਮਦਨ ਹੈ ਜਿਹੜੀ ਤੁਹਾਡੀ ਵੀਹ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਜੇ ਆਮਦਨ ਵੀਹ ਲੱਖ ਤੋਂ ਵੱਧ ਹੋਵੇਗੀ ਤਾਂ ਤੁਹਾਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਇਹ ਇਨਕਮ ਹੈ ਜਿਹੜੀ ਸ਼ੋਅ ਕਰਨੀ ਪਵੇਗੀ ਤੇ ਤੀਹ ਪ੍ਰਤੀਸ਼ਤ ਟੈਕਸ ਤੇ ਵੀ ਤੁਸੀਂ ਜਿਹੜੇ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਜੀ ਹਾਂ, ਤਾਂ ਜੇਕਰ ਤੁਸੀਂ ਤੀਹ ਪ੍ਰਤੀਸ਼ਤ ਟੈਕਸ ਅਦਾ ਕਰੋਗੇ ਤਾਂ ਫਿਰ ਤੁਸੀਂ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਡਿਜੀਟਲੀ ਸਰਕਾਰ ਤੁਹਾਡੇ ਪੈਸੇ ਤੇ ਨਜ਼ਰ ਰੱਖੇਗੀ, ਕਿਉਂਕਿ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਨਵਾਂ ਟੈਕਸ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਜਾ ਰਿਹਾ। ਜੀ ਹਾਂ, ਤਾਂ ਨਵਾਂ ਟੈਕਸ ਵੀ ਹੈ ਜਿਹੜਾ ਲਾਗੂ ਹੋਣ ਜਾ ਰਿਹਾ। ਉੱਥੇ ਜੇਕਰ ਤੁਹਾਡੇ ਘਰ ਕੋਈ ਇਨਕਮ ਆਉਂਦੀ ਹੈ, ਵਿਦੇਸ਼ ਦੇ ਵਿੱਚੋਂ ਆਉਂਦੀ ਹੈ, ਤਾਂ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਮਿਲੇਗੀ। ਇਹ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਦੇਸ਼ ਦੇ ਵਿੱਚੋਂ ਇਨਕਮ ਆਉਂਦੀ ਹੈ, ਤੁਹਾਨੂੰ ਕੋਈ ਵੀ ਜਿਹੜੀ ਸਜ਼ਾ ਨਹੀਂ ਦਿੱਤੀ ਜਾਵੇਗੀ, ਪਰ ਤੁਹਾਡੀ ਜਿਹੜੀ ਇਹ ਇਨਕਮ ਹੈ ਵੀਹ ਲੱਖ ਤੋਂ ਥੱਲੇ ਹੋਣੀ ਚਾਹੀਦੀ ਹੈ। ਜੇਕਰ ਵੀਹ ਲੱਖ ਤੋਂ ਉੱਪਰ ਇਹ ਇਨਕਮ ਹੁੰਦੀ ਹੈ ਤਾਂ ਫਿਰ ਤੁਹਾਨੂੰ ਜਿਹੜਾ ਕਿ ਟੈਕਸ ਦੇਣਾ ਪਵੇਗਾ, ਤੀਹ ਪ੍ਰਤੀਸ਼ਤ ਟੈਕਸ ਦੇ ਕੇ ਤੁਹਾਨੂੰ ਜੁਰਮਾਨਾ ਹੈ ਜਿਹੜਾ ਉਹ ਭਰਨਾ ਪਵੇਗਾ। ਅੱਜ ਦੇਸ਼ ਭਰ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਹੈ ਜਿਹੜਾ ਪੇਸ਼ ਕੀਤਾ ਗਿਆ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸਭ ਦੀਆਂ ਨਜ਼ਰਾਂ ਇਸ ਬਜਟ ਦੇ ਉੱਪਰ ਜਿਹੜੀਆਂ ਟਿਕੀਆਂ ਹੋਈਆਂ ਸੀ ਕਿ ਆਖਿਰਕਾਰ ਕਿਹੜੀ ਚੀਜ਼ ਹੈ ਜਿਹੜੀ ਮਹਿੰਗੀ ਹੋਏਗੀ, ਕਿਹੜੀ ਚੀਜ਼ ਸਸਤੀ ਹੋਏਗੀ, ਤਾਂ ਕੀ ਕੀ ਵੱਡੇ ਫੈਸਲੇ ਨੇ ਜਿਹੜੇ ਇਸ ਬਜਟ ਦੇ ਵਿੱਚ ਲਏ ਜਾਣਗੇ। ਸਭ ਦੀਆਂ ਨਜ਼ਰਾਂ ਨੇ ਜਿਹੜੀਆਂ ਟਿਕੀਆਂ ਹੋਈਆਂ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਕੋਈ ਆਮਦਨ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਰਹੀ ਹੈ, ਤੁਸੀਂ ਉਸ ਨੂੰ ਲੁਕਾਉਂਦੇ ਹੋ, ਤਾਂ ਆਮਦਨ ਲੁਕਾਉਣ ਦੇ ਵਿੱਚ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਦਿੱਤੀ ਜਾਵੇਗੀ। ਜੀ ਹਾਂ, ਤਾਂ ਇਹ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਆਮਦਨ ਹੈ ਜਿਹੜੀ ਤੁਹਾਡੀ ਵੀਹ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਜੇ ਆਮਦਨ ਵੀਹ ਲੱਖ ਤੋਂ ਵੱਧ ਹੋਵੇਗੀ ਤਾਂ ਤੁਹਾਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਇਹ ਇਨਕਮ ਹੈ ਜਿਹੜੀ ਸ਼ੋਅ ਕਰਨੀ ਪਵੇਗੀ ਤੇ ਤੀਹ ਪ੍ਰਤੀਸ਼ਤ ਟੈਕਸ ਤੇ ਵੀ ਤੁਸੀਂ ਜਿਹੜੇ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਜੀ ਹਾਂ, ਤਾਂ ਜੇਕਰ ਤੁਸੀਂ ਤੀਹ ਪ੍ਰਤੀਸ਼ਤ ਟੈਕਸ ਅਦਾ ਕਰੋਗੇ ਤਾਂ ਫਿਰ ਤੁਸੀਂ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਡਿਜੀਟਲੀ ਸਰਕਾਰ ਤੁਹਾਡੇ ਪੈਸੇ ਤੇ ਨਜ਼ਰ ਰੱਖੇਗੀ, ਕਿਉਂਕਿ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਨਵਾਂ ਟੈਕਸ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਜਾ ਰਿਹਾ। ਜੀ ਹਾਂ, ਤਾਂ ਨਵਾਂ ਟੈਕਸ ਵੀ ਹੈ ਜਿਹੜਾ ਲਾਗੂ ਹੋਣ ਜਾ ਰਿਹਾ। ਉੱਥੇ ਜੇਕਰ ਤੁਹਾਡੇ ਘਰ ਕੋਈ ਇਨਕਮ ਆਉਂਦੀ ਹੈ, ਵਿਦੇਸ਼ ਦੇ ਵਿੱਚੋਂ ਆਉਂਦੀ ਹੈ, ਤਾਂ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਮਿਲੇਗੀ। ਇਹ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਦੇਸ਼ ਦੇ ਵਿੱਚੋਂ ਇਨਕਮ ਆਉਂਦੀ ਹੈ, ਤੁਹਾਨੂੰ ਕੋਈ ਵੀ ਜਿਹੜੀ ਸਜ਼ਾ ਨਹੀਂ ਦਿੱਤੀ ਜਾਵੇਗੀ, ਪਰ ਤੁਹਾਡੀ ਜਿਹੜੀ ਇਹ ਇਨਕਮ ਹੈ ਵੀਹ ਲੱਖ ਤੋਂ ਥੱਲੇ ਹੋਣੀ ਚਾਹੀਦੀ ਹੈ। ਜੇਕਰ ਵੀਹ ਲੱਖ ਤੋਂ ਉੱਪਰ ਇਹ ਇਨਕਮ ਹੁੰਦੀ ਹੈ ਤਾਂ ਫਿਰ ਤੁਹਾਨੂੰ ਜਿਹੜਾ ਕਿ ਟੈਕਸ ਦੇਣਾ ਪਵੇਗਾ, ਤੀਹ ਪ੍ਰਤੀਸ਼ਤ ਟੈਕਸ ਦੇ ਕੇ ਤੁਹਾਨੂੰ ਜੁਰਮਾਨਾ ਹੈ ਜਿਹੜਾ ਉਹ ਭਰਨਾ ਪਵੇਗਾ। ਅੱਜ ਦੇਸ਼ ਭਰ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਹੈ ਜਿਹੜਾ ਪੇਸ਼ ਕੀਤਾ ਗਿਆ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸਭ ਦੀਆਂ ਨਜ਼ਰਾਂ ਇਸ ਬਜਟ ਦੇ ਉੱਪਰ ਜਿਹੜੀਆਂ ਟਿਕੀਆਂ ਹੋਈਆਂ ਸੀ ਕਿ ਆਖਿਰਕਾਰ ਕਿਹੜੀ ਚੀਜ਼ ਹੈ ਜਿਹੜੀ ਮਹਿੰਗੀ ਹੋਏਗੀ, ਕਿਹੜੀ ਚੀਜ਼ ਸਸਤੀ ਹੋਏਗੀ, ਤਾਂ ਕੀ ਕੀ ਵੱਡੇ ਫੈਸਲੇ ਨੇ ਜਿਹੜੇ ਇਸ ਬਜਟ ਦੇ ਵਿੱਚ ਲਏ ਜਾਣਗੇ। ਸਭ ਦੀਆਂ ਨਜ਼ਰਾਂ ਨੇ ਜਿਹੜੀਆਂ ਟਿਕੀਆਂ ਹੋਈਆਂ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਕੋਈ ਆਮਦਨ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਰਹੀ ਹੈ, ਤੁਸੀਂ ਉਸ ਨੂੰ ਲੁਕਾਉਂਦੇ ਹੋ, ਤਾਂ ਆਮਦਨ ਲੁਕਾਉਣ ਦੇ ਵਿੱਚ ਤੁਹਾਨੂੰ ਕੋਈ ਵੀ ਸਜ਼ਾ ਹੈ ਜਿਹੜੀ ਨਹੀਂ ਦਿੱਤੀ ਜਾਵੇਗੀ। ਜੀ ਹਾਂ, ਤਾਂ ਇਹ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਆਮਦਨ ਹੈ ਜਿਹੜੀ ਤੁਹਾਡੀ ਵੀਹ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਜੇ ਆਮਦਨ ਵੀਹ ਲੱਖ ਤੋਂ ਵੱਧ ਹੋਵੇਗੀ ਤਾਂ ਤੁਹਾਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਇਹ ਇਨਕਮ ਹੈ ਜਿਹੜੀ ਸ਼ੋਅ ਕਰਨੀ ਪਵੇਗੀ ਤੇ ਤੀਹ ਪ੍ਰਤੀਸ਼ਤ ਟੈਕਸ ਤੇ ਵੀ ਤੁਸੀਂ ਜਿਹੜੇ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਜੀ ਹਾਂ, ਤਾਂ ਜੇਕਰ ਤੁਸੀਂ ਤੀਹ ਪ੍ਰਤੀਸ਼ਤ ਟੈਕਸ ਅਦਾ ਕਰੋਗੇ ਤਾਂ ਫਿਰ ਤੁਸੀਂ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਡਿਜੀਟਲੀ ਸਰਕਾਰ ਤੁਹਾਡੇ ਪੈਸੇ ਤੇ ਨਜ਼ਰ ਰੱਖੇਗੀ, ਕਿਉਂਕਿ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦੇਣਾ ਕਿ ਨਵਾਂ ਟੈਕਸ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਜਾ ਰਿਹਾ। ਜੀ ਹਾਂ, ਤਾਂ ਨਵਾਂ ਟੈਕਸ ਵੀ ਹੈ ਜਿਹੜਾ ਲਾਗੂ ਹੋਣ ਜਾ ਰਿਹਾ। ਉੱਥੇ ਹੀ ਜੇਕਰ ਤੁਹਾਡੇ ਘਰ ਕੋਈ ਇਨਕਮ ਆਉਂਦੀ ਹੈ, ਵਿਦੇਸ਼ ਦੇ ਵਿੱਚੋਂ ਆਉਂਦੀ ਹੈ, ਤਾਂ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਮਿਲੇਗੀ। ਇਹ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਦੇਸ਼ ਦੇ ਵਿੱਚੋਂ ਇਨਕਮ ਆਉਂਦੀ ਹੈ, ਤੁਹਾਨੂੰ ਕੋਈ ਵੀ ਜਿਹੜੀ ਸਜ਼ਾ ਨਹੀਂ ਦਿੱਤੀ ਜਾਵੇਗੀ, ਪਰ ਤੁਹਾਡੀ ਜਿਹੜੀ ਇਹ ਇਨਕਮ ਹੈ ਵੀਹ ਲੱਖ ਤੋਂ ਥੱਲੇ ਹੋਣੀ ਚਾਹੀਦੀ ਹੈ। ਜੇਕਰ ਵੀਹ ਲੱਖ ਤੋਂ ਉੱਪਰ ਇਹ ਇਨਕਮ ਹੁੰਦੀ ਹੈ ਤਾਂ ਫਿਰ ਤੁਹਾਨੂੰ ਜਿਹੜਾ ਕਿ ਟੈਕਸ ਦੇਣਾ ਪਵੇਗਾ, ਤੀਹ ਪ੍ਰਤੀਸ਼ਤ ਟੈਕਸ ਦੇ ਕੇ ਤੁਹਾਨੂੰ ਜੁਰਮਾਨਾ ਹੈ ਜਿਹੜਾ ਉਹ ਭਰਨਾ ਪਵੇਗਾ। ਅੱਜ ਦੇਸ਼ ਭਰ ਦੇ ਵਿੱਚ ਵਿੱਤ ਮੰਤਰੀ NirmalaSitharaman ਦੇ ਵੱਲੋਂ ਬਜਟ ਹੈ ਜਿਹੜਾ ਪੇਸ਼ ਕੀਤਾ ਗਿਆ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸਭ ਦੀਆਂ ਨਜ਼ਰਾਂ ਇਸ ਬਜਟ ਦੇ ਉੱਪਰ ਜਿਹੜੀਆਂ ਟਿਕੀਆਂ ਹੋਈਆਂ ਸੀ ਕਿ ਆਖਿਰਕਾਰ ਕਿਹੜੀ ਚੀਜ਼ ਹੈ ਜਿਹੜੀ ਮਹਿੰਗੀ ਹੋਏਗੀ, ਕਿਹੜੀ ਚੀਜ਼ ਸਸਤੀ ਹੋਏਗੀ, ਤਾਂ ਕੀ ਕੀ ਵੱਡੇ ਫੈਸਲੇ ਨੇ ਜਿਹੜੇ ਇਸ ਬਜਟ ਦੇ ਵਿੱਚ ਲਏ ਜਾਣਗੇ। ਸਭ ਦੀਆਂ ਨਜ਼ਰਾਂ ਨੇ ਜਿਹੜੀਆਂ ਟਿਕੀਆਂ ਹੋਈਆਂ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਕੋਈ ਆਮਦਨ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਰਹੀ ਹੈ, ਤੁਸੀਂ ਉਸ ਨੂੰ ਲੁਕਾਉਂਦੇ ਹੋ, ਤਾਂ ਆਮਦਨ ਲੁਕਾਉਣ ਦੇ ਵਿੱਚ ਤੁਹਾਨੂੰ ਕੋਈ ਵੀ ਸਜ਼ਾ ਹੈ ਜਿਹੜੀ ਨਹੀਂ ਦਿੱਤੀ ਜਾਵੇਗੀ। ਜੀ ਹਾਂ, ਤਾਂ ਇਹ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਆਮਦਨ ਹੈ ਜਿਹੜੀ ਤੁਹਾਡੀ ਵੀਹ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਜੇ ਆਮਦਨ ਵੀਹ ਲੱਖ ਤੋਂ ਵੱਧ ਹੋਵੇਗੀ ਤਾਂ ਤੁਹਾਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਇਹ ਇਨਕਮ ਹੈ ਜਿਹੜੀ ਸ਼ੋਅ ਕਰਨੀ ਪਵੇਗੀ ਤੇ ਤੀਹ ਪ੍ਰਤੀਸ਼ਤ ਟੈਕਸ ਤੇ ਵੀ ਤੁਸੀਂ ਜਿਹੜੇ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਜੀ ਹਾਂ, ਤਾਂ ਜੇਕਰ ਤੁਸੀਂ ਤੀਹ ਪ੍ਰਤੀਸ਼ਤ ਟੈਕਸ ਅਦਾ ਕਰੋਗੇ ਤਾਂ ਫਿਰ ਤੁਸੀਂ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਡਿਜੀਟਲੀ ਸਰਕਾਰ ਤੁਹਾਡੇ ਪੈਸੇ ਤੇ ਨਜ਼ਰ ਰੱਖੇਗੀ, ਕਿਉਂਕਿ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦੇਣਾ ਕਿ ਨਵਾਂ ਟੈਕਸ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਜਾ ਰਿਹਾ। ਜੀ ਹਾਂ, ਤਾਂ ਨਵਾਂ ਟੈਕਸ ਵੀ ਹੈ ਜਿਹੜਾ ਲਾਗੂ ਹੋਣ ਜਾ ਰਿਹਾ। ਉੱਥੇ ਹੀ ਜੇਕਰ ਤੁਹਾਡੇ ਘਰ ਕੋਈ ਇਨਕਮ ਆਉਂਦੀ ਹੈ, ਵਿਦੇਸ਼ ਦੇ ਵਿੱਚੋਂ ਆਉਂਦੀ ਹੈ, ਤਾਂ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਮਿਲੇਗੀ। ਇਹ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਦੇਸ਼ ਦੇ ਵਿੱਚੋਂ ਇਨਕਮ ਆਉਂਦੀ ਹੈ, ਤੁਹਾਨੂੰ ਕੋਈ ਵੀ ਜਿਹੜੀ ਸਜ਼ਾ ਨਹੀਂ ਦਿੱਤੀ ਜਾਵੇਗੀ, ਪਰ ਤੁਹਾਡੀ ਜਿਹੜੀ ਇਹ ਇਨਕਮ ਹੈ ਵੀਹ ਲੱਖ ਤੋਂ ਥੱਲੇ ਹੋਣੀ ਚਾਹੀਦੀ ਹੈ। ਜੇਕਰ ਵੀਹ ਲੱਖ ਤੋਂ ਉੱਪਰ ਇਹ ਇਨਕਮ ਹੁੰਦੀ ਹੈ ਤਾਂ ਫਿਰ ਤੁਹਾਨੂੰ ਜਿਹੜਾ ਕਿ ਟੈਕਸ ਦੇਣਾ ਪਵੇਗਾ, ਤੀਹ ਪ੍ਰਤੀਸ਼ਤ ਟੈਕਸ ਦੇ ਕੇ ਤੁਹਾਨੂੰ ਜੁਰਮਾਨਾ ਹੈ ਜਿਹੜਾ ਉਹ ਭਰਨਾ ਪਵੇਗਾ।
ਅੱਜ ਦੇਸ਼ ਭਰ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਹੈ ਜਿਹੜਾ ਪੇਸ਼ ਕੀਤਾ ਗਿਆ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸਭ ਦੀਆਂ ਨਜ਼ਰਾਂ ਇਸ ਬਜਟ ਦੇ ਉੱਪਰ ਜਿਹੜੀਆਂ ਟਿਕੀਆਂ ਹੋਈਆਂ ਸੀ ਕਿ ਆਖਿਰਕਾਰ ਕਿਹੜੀ ਚੀਜ਼ ਹੈ ਜਿਹੜੀ ਮਹਿੰਗੀ ਹੋਏਗੀ, ਕਿਹੜੀ ਚੀਜ਼ ਸਸਤੀ ਹੋਏਗੀ, ਤਾਂ ਕੀ ਕੀ ਵੱਡੇ ਫੈਸਲੇ ਨੇ ਜਿਹੜੇ ਇਸ ਬਜਟ ਦੇ ਵਿੱਚ ਲਏ ਜਾਣਗੇ। ਸਭ ਦੀਆਂ ਨਜ਼ਰਾਂ ਨੇ ਜਿਹੜੀਆਂ ਟਿਕੀਆਂ ਹੋਈਆਂ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਕੋਈ ਆਮਦਨ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਰਹੀ ਹੈ, ਤੁਸੀਂ ਉਸ ਨੂੰ ਲੁਕਾਉਂਦੇ ਹੋ, ਤਾਂ ਆਮਦਨ ਲੁਕਾਉਣ ਦੇ ਵਿੱਚ ਤੁਹਾਨੂੰ ਕੋਈ ਵੀ ਸਜ਼ਾ ਹੈ ਜਿਹੜੀ ਨਹੀਂ ਦਿੱਤੀ ਜਾਵੇਗੀ। ਜੀ ਹਾਂ, ਤਾਂ ਇਹ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਆਮਦਨ ਹੈ ਜਿਹੜੀ ਤੁਹਾਡੀ ਵੀਹ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਜੇ ਆਮਦਨ ਵੀਹ ਲੱਖ ਤੋਂ ਵੱਧ ਹੋਵੇਗੀ ਤਾਂ ਤੁਹਾਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਇਹ ਇਨਕਮ ਹੈ ਜਿਹੜੀ ਸ਼ੋਅ ਕਰਨੀ ਪਵੇਗੀ ਤੇ ਤੀਹ ਪ੍ਰਤੀਸ਼ਤ ਟੈਕਸ ਤੇ ਵੀ ਤੁਸੀਂ ਜਿਹੜੇ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਜੀ ਹਾਂ, ਤਾਂ ਜੇਕਰ ਤੁਸੀਂ ਤੀਹ ਪ੍ਰਤੀਸ਼ਤ ਟੈਕਸ ਅਦਾ ਕਰੋਗੇ ਤਾਂ ਫਿਰ ਤੁਸੀਂ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਡਿਜੀਟਲੀ ਸਰਕਾਰ ਤੁਹਾਡੇ ਪੈਸੇ ਤੇ ਨਜ਼ਰ ਰੱਖੇਗੀ, ਕਿਉਂਕਿ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਨਵਾਂ ਟੈਕਸ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਜਾ ਰਿਹਾ। ਜੀ ਹਾਂ, ਤਾਂ ਨਵਾਂ ਟੈਕਸ ਵੀ ਹੈ ਜਿਹੜਾ ਲਾਗੂ ਹੋਣ ਜਾ ਰਿਹਾ। ਉੱਥੇ ਜੇਕਰ ਤੁਹਾਡੇ ਘਰ ਕੋਈ ਇਨਕਮ ਆਉਂਦੀ ਹੈ, ਵਿਦੇਸ਼ ਦੇ ਵਿੱਚੋਂ ਆਉਂਦੀ ਹੈ, ਤਾਂ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਮਿਲੇਗੀ। ਇਹ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਦੇਸ਼ ਦੇ ਵਿੱਚੋਂ ਇਨਕਮ ਆਉਂਦੀ ਹੈ, ਤੁਹਾਨੂੰ ਕੋਈ ਵੀ ਜਿਹੜੀ ਸਜ਼ਾ ਨਹੀਂ ਦਿੱਤੀ ਜਾਵੇਗੀ, ਪਰ ਤੁਹਾਡੀ ਜਿਹੜੀ ਇਹ ਇਨਕਮ ਹੈ ਵੀਹ ਲੱਖ ਤੋਂ ਥੱਲੇ ਹੋਣੀ ਚਾਹੀਦੀ ਹੈ। ਜੇਕਰ ਵੀਹ ਲੱਖ ਤੋਂ ਉੱਪਰ ਇਹ ਇਨਕਮ ਹੁੰਦੀ ਹੈ ਤਾਂ ਫਿਰ ਤੁਹਾਨੂੰ ਜਿਹੜਾ ਕਿ ਟੈਕਸ ਦੇਣਾ ਪਵੇਗਾ, ਤੀਹ ਪ੍ਰਤੀਸ਼ਤ ਟੈਕਸ ਦੇ ਕੇ ਤੁਹਾਨੂੰ ਜੁਰਮਾਨਾ ਹੈ ਜਿਹੜਾ ਉਹ ਭਰਨਾ ਪਵੇਗਾ। ਅੱਜ ਦੇਸ਼ ਭਰ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਹੈ ਜਿਹੜਾ ਪੇਸ਼ ਕੀਤਾ ਗਿਆ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸਭ ਦੀਆਂ ਨਜ਼ਰਾਂ ਇਸ ਬਜਟ ਦੇ ਉੱਪਰ ਜਿਹੜੀਆਂ ਟਿਕੀਆਂ ਹੋਈਆਂ ਸੀ ਕਿ ਆਖਿਰਕਾਰ ਕਿਹੜੀ ਚੀਜ਼ ਹੈ ਜਿਹੜੀ ਮਹਿੰਗੀ ਹੋਏਗੀ, ਕਿਹੜੀ ਚੀਜ਼ ਸਸਤੀ ਹੋਏਗੀ, ਤਾਂ ਕੀ ਕੀ ਵੱਡੇ ਫੈਸਲੇ ਨੇ ਜਿਹੜੇ ਇਸ ਬਜਟ ਦੇ ਵਿੱਚ ਲਏ ਜਾਣਗੇ। ਸਭ ਦੀਆਂ ਨਜ਼ਰਾਂ ਨੇ ਜਿਹੜੀਆਂ ਟਿਕੀਆਂ ਹੋਈਆਂ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਕੋਈ ਆਮਦਨ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਰਹੀ ਹੈ, ਤੁਸੀਂ ਉਸ ਨੂੰ ਲੁਕਾਉਂਦੇ ਹੋ, ਤਾਂ ਆਮਦਨ ਲੁਕਾਉਣ ਦੇ ਵਿੱਚ ਤੁਹਾਨੂੰ ਕੋਈ ਵੀ ਸਜ਼ਾ ਹੈ ਜਿਹੜੀ ਨਹੀਂ ਦਿੱਤੀ ਜਾਵੇਗੀ। ਜੀ ਹਾਂ, ਤਾਂ ਇਹ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਆਮਦਨ ਹੈ ਜਿਹੜੀ ਤੁਹਾਡੀ ਵੀਹ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਜੇ ਆਮਦਨ ਵੀਹ ਲੱਖ ਤੋਂ ਵੱਧ ਹੋਵੇਗੀ ਤਾਂ ਤੁਹਾਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਇਹ ਇਨਕਮ ਹੈ ਜਿਹੜੀ ਸ਼ੋਅ ਕਰਨੀ ਪਵੇਗੀ ਤੇ ਤੀਹ ਪ੍ਰਤੀਸ਼ਤ ਟੈਕਸ ਤੇ ਵੀ ਤੁਸੀਂ ਜਿਹੜੇ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਜੀ ਹਾਂ, ਤਾਂ ਜੇਕਰ ਤੁਸੀਂ ਤੀਹ ਪ੍ਰਤੀਸ਼ਤ ਟੈਕਸ ਅਦਾ ਕਰੋਗੇ ਤਾਂ ਫਿਰ ਤੁਸੀਂ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਡਿਜੀਟਲੀ ਸਰਕਾਰ ਤੁਹਾਡੇ ਪੈਸੇ ਤੇ ਨਜ਼ਰ ਰੱਖੇਗੀ, ਕਿਉਂਕਿ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਨਵਾਂ ਟੈਕਸ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਜਾ ਰਿਹਾ ਹੈ। ਜੀ ਹਾਂ, ਤਾਂ ਨਵਾਂ ਟੈਕਸ ਵੀ ਹੈ ਜਿਹੜਾ ਲਾਗੂ ਹੋਣ ਜਾ ਰਿਹਾ। ਉੱਥੇ ਜੇਕਰ ਤੁਹਾਡੇ ਘਰ ਕੋਈ ਇਨਕਮ ਆਉਂਦੀ ਹੈ, ਵਿਦੇਸ਼ ਦੇ ਵਿੱਚੋਂ ਆਉਂਦੀ ਹੈ, ਤਾਂ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਮਿਲੇਗੀ। ਇਹ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਦੇਸ਼ ਦੇ ਵਿੱਚੋਂ ਇਨਕਮ ਆਉਂਦੀ ਹੈ, ਤੁਹਾਨੂੰ ਕੋਈ ਵੀ ਜਿਹੜੀ ਸਜ਼ਾ ਨਹੀਂ ਦਿੱਤੀ ਜਾਵੇਗੀ, ਪਰ ਤੁਹਾਡੀ ਜਿਹੜੀ ਇਹ ਇਨਕਮ ਹੈ ਵੀਹ ਲੱਖ ਤੋਂ ਥੱਲੇ ਹੋਣੀ ਚਾਹੀਦੀ ਹੈ। ਜੇਕਰ ਵੀਹ ਲੱਖ ਤੋਂ ਉੱਪਰ ਇਹ ਇਨਕਮ ਹੁੰਦੀ ਹੈ ਤਾਂ ਫਿਰ ਤੁਹਾਨੂੰ ਜਿਹੜਾ ਕਿ ਟੈਕਸ ਦੇਣਾ ਪਵੇਗਾ, ਤੀਹ ਪ੍ਰਤੀਸ਼ਤ ਟੈਕਸ ਦੇ ਕੇ ਤੁਹਾਨੂੰ ਜੁਰਮਾਨਾ ਹੈ ਜਿਹੜਾ ਉਹ ਭਰਨਾ ਪਵੇਗਾ। ਅੱਜ ਦੇਸ਼ ਭਰ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਹੈ ਜਿਹੜਾ ਪੇਸ਼ ਕੀਤਾ ਗਿਆ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸਭ ਦੀਆਂ ਨਜ਼ਰਾਂ ਇਸ ਬਜਟ ਦੇ ਉੱਪਰ ਜਿਹੜੀਆਂ ਟਿਕੀਆਂ ਹੋਈਆਂ ਸੀ ਕਿ ਆਖਿਰਕਾਰ ਕਿਹੜੀ ਚੀਜ਼ ਹੈ ਜਿਹੜੀ ਮਹਿੰਗੀ ਹੋਏਗੀ, ਕਿਹੜੀ ਚੀਜ਼ ਸਸਤੀ ਹੋਏਗੀ, ਤਾਂ ਕੀ ਕੀ ਵੱਡੇ ਫੈਸਲੇ ਨੇ ਜਿਹੜੇ ਇਸ ਬਜਟ ਦੇ ਵਿੱਚ ਲਏ ਜਾਣਗੇ। ਸਭ ਦੀਆਂ ਨਜ਼ਰਾਂ ਨੇ ਜਿਹੜੀਆਂ ਟਿਕੀਆਂ ਹੋਈਆਂ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਕੋਈ ਆਮਦਨ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਰਹੀ ਹੈ, ਤੁਸੀਂ ਉਸ ਨੂੰ ਲੁਕਾਉਂਦੇ ਹੋ, ਤਾਂ ਆਮਦਨ ਲੁਕਾਉਣ ਦੇ ਵਿੱਚ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਦਿੱਤੀ ਜਾਵੇਗੀ। ਜੀ ਹਾਂ, ਤਾਂ ਇਹ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਆਮਦਨ ਹੈ ਜਿਹੜੀ ਤੁਹਾਡੀ ਵੀਹ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਜੇ ਆਮਦਨ ਵੀਹ ਲੱਖ ਤੋਂ ਵੱਧ ਹੋਵੇਗੀ ਤਾਂ ਤੁਹਾਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਇਹ ਇਨਕਮ ਹੈ ਜਿਹੜੀ ਸ਼ੋਅ ਕਰਨੀ ਪਵੇਗੀ ਤੇ ਤੀਹ ਪ੍ਰਤੀਸ਼ਤ ਟੈਕਸ ਤੇ ਵੀ ਤੁਸੀਂ ਜਿਹੜੇ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਜੀ ਹਾਂ, ਤਾਂ ਜੇਕਰ ਤੁਸੀਂ ਤੀਹ ਪ੍ਰਤੀਸ਼ਤ ਟੈਕਸ ਅਦਾ ਕਰੋਗੇ ਤਾਂ ਫਿਰ ਤੁਸੀਂ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਡਿਜੀਟਲੀ ਸਰਕਾਰ ਤੁਹਾਡੇ ਪੈਸੇ ਤੇ ਨਜ਼ਰ ਰੱਖੇਗੀ, ਕਿਉਂਕਿ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦੇਣਾ ਕਿ ਨਵਾਂ ਟੈਕਸ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਜਾ ਰਿਹਾ ਹੈ। ਜੀ ਹਾਂ, ਤਾਂ ਨਵਾਂ ਟੈਕਸ ਵੀ ਹੈ ਜਿਹੜਾ ਲਾਗੂ ਹੋਣ ਜਾ ਰਿਹਾ। ਉੱਥੇ ਜੇਕਰ ਤੁਹਾਡੇ ਘਰ ਕੋਈ ਇਨਕਮ ਆਉਂਦੀ ਹੈ, ਵਿਦੇਸ਼ ਦੇ ਵਿੱਚੋਂ ਆਉਂਦੀ ਹੈ, ਤਾਂ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਮਿਲੇਗੀ। ਇਹ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਦੇਸ਼ ਦੇ ਵਿੱਚੋਂ ਇਨਕਮ ਆਉਂਦੀ ਹੈ, ਤੁਹਾਨੂੰ ਕੋਈ ਵੀ ਜਿਹੜੀ ਸਜ਼ਾ ਨਹੀਂ ਦਿੱਤੀ ਜਾਵੇਗੀ, ਪਰ ਤੁਹਾਡੀ ਜਿਹੜੀ ਇਹ ਇਨਕਮ ਹੈ ਵੀਹ ਲੱਖ ਤੋਂ ਥੱਲੇ ਹੋਣੀ ਚਾਹੀਦੀ ਹੈ। ਜੇਕਰ ਵੀਹ ਲੱਖ ਤੋਂ ਉੱਪਰ ਇਹ ਇਨਕਮ ਹੁੰਦੀ ਹੈ ਤਾਂ ਫਿਰ ਤੁਹਾਨੂੰ ਜਿਹੜਾ ਕਿ ਟੈਕਸ ਦੇਣਾ ਪਵੇਗਾ, ਤੀਹ ਪ੍ਰਤੀਸ਼ਤ ਟੈਕਸ ਦੇ ਕੇ ਤੁਹਾਨੂੰ ਜੁਰਮਾਨਾ ਹੈ ਜਿਹੜਾ ਉਹ ਭਰਨਾ ਪਵੇਗਾ। ਅੱਜ ਦੇਸ਼ ਭਰ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਹੈ ਜਿਹੜਾ ਪੇਸ਼ ਕੀਤਾ ਗਿਆ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸਭ ਦੀਆਂ ਨਜ਼ਰਾਂ ਇਸ ਬਜਟ ਦੇ ਉੱਪਰ ਜਿਹੜੀਆਂ ਟਿਕੀਆਂ ਹੋਈਆਂ ਸੀ ਕਿ ਆਖਿਰਕਾਰ ਕਿਹੜੀ ਚੀਜ਼ ਹੈ ਜਿਹੜੀ ਮਹਿੰਗੀ ਹੋਏਗੀ, ਕਿਹੜੀ ਚੀਜ਼ ਸਸਤੀ ਹੋਏਗੀ, ਤਾਂ ਕੀ ਕੀ ਵੱਡੇ ਫੈਸਲੇ ਨੇ ਜਿਹੜੇ ਇਸ ਬਜਟ ਦੇ ਵਿੱਚ ਲਏ ਜਾਣਗੇ। ਸਭ ਦੀਆਂ ਨਜ਼ਰਾਂ ਨੇ ਜਿਹੜੀਆਂ ਟਿਕੀਆਂ ਹੋਈਆਂ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਕੋਈ ਆਮਦਨ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਰਹੀ ਹੈ, ਤੁਸੀਂ ਉਸ ਨੂੰ ਲੁਕਾਉਂਦੇ ਹੋ, ਤਾਂ ਆਮਦਨ ਲੁਕਾਉਣ ਦੇ ਵਿੱਚ ਤੁਹਾਨੂੰ ਕੋਈ ਵੀ ਸਜ਼ਾ ਹੈ ਜਿਹੜੀ ਨਹੀਂ ਦਿੱਤੀ ਜਾਵੇਗੀ। ਜੀ ਹਾਂ, ਤਾਂ ਇਹ ਵੱਡਾ ਫੈਸਲਾ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਆਮਦਨ ਹੈ ਜਿਹੜੀ ਤੁਹਾਡੀ ਵੀਹ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਜੇ ਆਮਦਨ ਵੀਹ ਲੱਖ ਤੋਂ ਵੱਧ ਹੋਵੇਗੀ ਤਾਂ ਤੁਹਾਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਇਹ ਇਨਕਮ ਹੈ ਜਿਹੜੀ ਸ਼ੋਅ ਕਰਨੀ ਪਵੇਗੀ ਤੇ ਤੀਹ ਪ੍ਰਤੀਸ਼ਤ ਟੈਕਸ ਤੇ ਵੀ ਤੁਸੀਂ ਜਿਹੜੇ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਜੀ ਹਾਂ, ਤਾਂ ਜੇਕਰ ਤੁਸੀਂ ਤੀਹ ਪ੍ਰਤੀਸ਼ਤ ਟੈਕਸ ਅਦਾ ਕਰੋਗੇ ਤਾਂ ਫਿਰ ਤੁਸੀਂ ਵੱਡੇ ਜੁਰਮਾਨੇ ਤੋਂ ਬਚ ਸਕਦੇ ਹੋ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਡਿਜੀਟਲੀ ਸਰਕਾਰ ਤੁਹਾਡੇ ਪੈਸੇ ਤੇ ਨਜ਼ਰ ਰੱਖੇਗੀ, ਕਿਉਂਕਿ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦੇਣਾ ਕਿ ਨਵਾਂ ਟੈਕਸ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਜਾ ਰਿਹਾ। ਜੀ ਹਾਂ, ਤਾਂ ਨਵਾਂ ਟੈਕਸ ਵੀ ਹੈ ਜਿਹੜਾ ਲਾਗੂ ਹੋਣ ਜਾ ਰਿਹਾ। ਉੱਥੇ ਜੇਕਰ ਤੁਹਾਡੇ ਘਰ ਕੋਈ ਇਨਕਮ ਆਉਂਦੀ ਹੈ, ਵਿਦੇਸ਼ ਦੇ ਵਿੱਚੋਂ ਆਉਂਦੀ ਹੈ, ਤਾਂ ਤੁਹਾਨੂੰ ਕੋਈ ਵੀ ਸਜ਼ਾ ਜਿਹੜੀ ਨਹੀਂ ਮਿਲੇਗੀ। ਇਹ ਵੱਡਾ ਫੈਸਲਾ ਹੈ ਜਿਹੜਾ ਬਜਟ ਦੇ ਵਿੱਚ ਲਿਆ ਗਿਆ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਦੇਸ਼ ਦੇ ਵਿੱਚੋਂ ਇਨਕਮ ਆਉਂਦੀ ਹੈ, ਤੁਹਾਨੂੰ ਕੋਈ ਵੀ ਜਿਹੜੀ ਸਜ਼ਾ ਨਹੀਂ ਦਿੱਤੀ ਜਾਵੇਗੀ, ਪਰ ਤੁਹਾਡੀ ਜਿਹੜੀ ਇਹ ਇਨਕਮ ਹੈ ਵੀਹ ਲੱਖ ਤੋਂ ਥੱਲੇ ਹੋਣੀ ਚਾਹੀਦੀ ਹੈ। ਜੇਕਰ ਵੀਹ ਲੱਖ ਤੋਂ ਉੱਪਰ ਇਹ ਇਨਕਮ ਹੁੰਦੀ ਹੈ ਤਾਂ ਫਿਰ ਤੁਹਾਨੂੰ ਜਿਹੜਾ ਕਿ ਟੈਕਸ ਦੇਣਾ ਪਵੇਗਾ, ਤੀਹ ਪ੍ਰਤੀਸ਼ਤ ਟੈਕਸ ਦੇ ਕੇ ਤੁਹਾਨੂੰ ਜੁਰਮਾਨਾ ਹੈ ਜਿਹੜਾ ਉਹ ਭਰਨਾ ਪਵੇਗਾ। ਅੱਜ ਦੇਸ਼ ਭਰ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਹੈ।